ਵੀਰੇ, ਮੈਨੂੰ ਤੇ ਇੰਜ ਲੱਗਦਾ ਵਾ ਕਿ ਸਾਡੀ ਪਹਿਲੀ ਚਾਚੀ ਨੂੰ ਵੀ ਨਾ ਤੁਸੀਂ ਸਾਰਿਆਂ ਨੇ ਇਹ ਸਭ ਕੁਝ ਕਰਕੇ ਹੀ ਕੱਢਿਆ ਵਾ, ਤੇ ਨਾਲੇ ਤੁਸੀਂ ਸਾਰੇ ਕਹਿੰਦੇ ਹੋ ਕਿ ਚਾਚੂ ਨੇ ਚਾਚੀ ਨੂੰ ਕੱਢਿਆ।
ਉਹ ਆਪਣਾ ਦਿਮਾਗ ਘੱਟ ਲਾਇਆ ਕਰ ਜਾਂ ਆਪਣਾ ਕੰਮ ਕੁਮ ਵੀ ਕਰ ਲਿਆ ਕਰ। ਇੰਨਾ ਦਿਮਾਗ ਕਿਤੇ ਪੜ੍ਹਾਈ ਚ ਲਾਵੇਂ ਨਾ, ਫਸਟ ਆ ਜਾਏ ਤੂੰ।
ਭੈਣ, ਮੈਂ ਨਾ ਕਿਰਨ ਵਾਸਤੇ ਰਿਸ਼ਤਾ ਲਿਆਈ ਆ।
ਸੱਚੀ ਸ਼ੁਕਰ ਮਹਾਰਾਜ ਦਾ ਕਿ ਮੇਰੀ ਧੀ ਦਾ ਵੀ ਰਿਸ਼ਤਾ ਹੋ ਜੇ। ਪਰ ਅਮਰਜੀਤ, ਰਿਸ਼ਤੇ ਤਾਂ ਬੜੇ ਆਂਦੇ ਆ, ਬੜੇ ਜਣੇ ਇਹ ਗਰੰਟੀ ਦਿੰਦੇ ਆ ਕਿ ਇੱਥੇ ਰਿਸ਼ਤਾ ਹੋ ਜਾਊਗਾ, ਪਰ ਪਤਾ ਨਹੀਂ ਵਿਚਾਰੀ ਦੇ ਕਿਹੋ ਜਿਹੇ ਸੰਜੋਗ ਆ, ਜਿਹੜਾ ਵੀ ਰਿਸ਼ਤੇ ਆਂਦਾ ਗੱਲਬਾਤ ਤੁਰਦੀ ਆ, ਬਾਅਦ ਚ ਹੁੰਦਾ ਹੀ ਨਹੀਂ।
ਹੁਣ ਤੂੰ ਫਿਕਰ ਨਾ ਕਰ, ਇਹ ਪੱਕਾ ਹੀ ਆ ਰਿਸ਼ਤੇ ਦਾ। ਰਿਸ਼ਤਾ ਬਹੁਤ ਵਧੀਆ ਈ, ਬੰਦੇ ਵੀ ਸਹਿੰਦੇ ਈ, ਮੁੰਡਾ ਵੀ ਉੱਚਾ ਲੰਮਾ ਜਵਾਨ ਸੋਹਣਾ ਈ।
ਭੈਣੇ, ਘਰ ਪਰਿਵਾਰ ਕਿਸ ਤਰ੍ਹਾਂ ਦਾ, ਸਾਰਾ ਕੁਝ ਸਹੀ ਤੇ ਹੈਗਾ ਨਾ? ਮੇਰੀ ਗੱਲ ਸੁਣ, ਐਵੇਂ ਮੈਂ ਅੱਖਾਂ ਮੀਟ ਕੇ ਤੇ ਆਪਣੀ ਧੀ ਦਾ ਥੋੜਾ ਉੱਥੇ ਰਿਸ਼ਤਾ ਕਰ ਦੇਣਾ ਹੈਗਾ। ਪਰਿਵਾਰ ਚੰਗਾ ਹੋਣਾ ਚਾਹੀਦਾ।
ਤੂੰ ਬੇਫਿਕਰੀ ਹੋ ਜਾ, ਮੇਰੇ ਤੇ ਵਿਸ਼ਵਾਸ ਰੱਖ।
ਭੈਣ, ਚੰਗਾ ਘਰ ਨਹੀਂ, ਚੰਗਾ ਵਰ ਵੇਖਿਆ ਜਾਂਦਾ ਹੈ। ਇੱਟਾਂ ਨਾਲ ਆਪਾਂ ਗੱਲਾਂ ਨਹੀਂ ਕਰਨੀਆਂ, ਕੰਧਾਂ ਨੂੰ ਆਪਾਂ ਜੱਫੀਆਂ ਨਹੀਂ ਪਾਉਣੀਆਂ। ਪਰਿਵਾਰ ਚੰਗਾ ਹੋਏ ਨਾ, ਸਾਰੇ ਕੰਮ ਸਹੀ ਹੋ ਜਾਂਦੇ ਨੇ, ਸਾਰੇ ਗੱਲਾਂ ਪੂਰੀਆਂ ਹੋ ਜਾਂਦੀਆਂ ਨੇ।
ਇਹ ਤਾਂ ਗੱਲ ਭੈਣ ਜੀ, ਕੰਧਾਂ ਨਾਲ ਥੋੜਾ ਦੁੱਖ ਫਰੋਲ ਲੈਣਾ ਜਾਂ ਕੰਧਾਂ ਦੇ ਗਲੇ ਲੱਗ ਜਾਣਾ।
ਸਹੀ।
ਸਹੀ ਗੱਲ ਆ, ਜਿਹੜੀ ਵੀ ਗੱਲ ਕਹੀ ਨਾ ਸੀਮਾ ਦੀ ਮੰਮੀ ਨੇ, ਸੌ ਆਨੇ ਗੱਲ ਖਰੀ ਕਹੀ ਆ। ਸਹੀ ਗੱਲ ਆ। ਤੂੰ ਇਸ ਤਰ੍ਹਾਂ ਕਰ, ਤੂੰ ਜਾ ਕੇ ਉਹਨਾਂ ਨਾਲ ਗੱਲਬਾਤ ਕਰ ਤੇ ਦੱਸ ਕਿੱਦਣ ਦੀ ਵੇਖਾ ਵਿਖਾਈ ਰੱਖੀਏ।
ਇਹ ਗੱਲ ਤੇ ਸਹੀ ਹੈ ਤੁਹਾਡੀ ਮੰਮੀ ਵੀ ਮੰਮੀ ਗੱਲ ਤੇ ਬੜੀ ਸਿਆਣੀ ਕਰਦੇ ਆ, ਪਰ ਨਾ ਆਪਣੀ ਦਵਾਈ ਹਰ ਵੇਲੇ ਭੁੱਲ ਜਾਂਦੇ ਆ। ਤੁਸੀਂ ਦਵਾਈ ਖਾਣੀ ਸੀ ਨਾ?
ਕੋਈ ਨਹੀਂ ਪੁੱਤ, ਮੈਂ ਦਵਾਈ ਖਾ ਲੈਣੀ ਆ, ਤੂੰ ਗੁੱਸੇ 'ਚ ਕਿਉਂ ਇੰਨੀ ਆ? ਮੈਂ ਹੁਣੇ ਚੱਲ ਜੰਨੀ ਆ।
ਚਲੋ ਜਾਓ, ਦਵਾਈ ਖਾ ਕੇ ਆਓ।
ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਚੰਗਾ।
ਹਾਂਜੀ ਹਾਂਜੀ।
ਆ ਜਿਓ ਨਹੀਂ ਭਾਵੇਂ ਤੇ ਜਾਂ ਲੰਮੇ ਪੈ ਜਿਓ ਦਵਾਈ ਖਾ ਕੇ, ਮੈਨੂੰ ਪਤਾ ਤੁਹਾਨੂੰ ਨੀਂਦ ਆ ਜਾਂਦੀ ਆ।
ਨਹੀਂ, ਕੋਈ ਨਹੀਂ। ਚੰਗਾ ਮੇਰੀ ਸਿਆਣੀ ਧੀਏ, ਚੰਗਾ।
ਮੰਮੀ, ਕਿਸ ਤਰ੍ਹਾਂ ਦੀ ਗੱਲ ਕਰਨ ਦੇ ਜੇ? ਉਹਨਾਂ ਨੇ ਰਿਸ਼ਤਾ ਦੱਸਿਆ ਮਾਸੀ ਨੇ ਤੇ ਤੁਸੀਂ ਰਿਸ਼ਤੇ ਵੱਲੋਂ ਹਾਂ ਕਰਨ ਦੇ ਜੇ। ਮਾਸੀ, ਮੇਰੀ ਗੱਲ ਸੁਣੋ, ਜੇ ਕੁੜੀ ਦਾ ਪਿਓ ਨਹੀਂ ਸਿਰ ਤੇ ਹੈਗਾ ਤੇ ਭਰਾ ਨੇ ਸਾਰੇ ਕੰਮਕਾਰ ਕਰਨੇ ਆ, ਮੰਮੀ ਨੇ ਥੋੜੀ ਆਪੇ ਕਰ ਦੇਣੇ ਆ। ਪਹਿਲੋਂ ਇਹ ਦੁਕਾਨ ਤੇ ਗਏ ਆ, ਇਹਨਾਂ ਨੂੰ ਆ ਲਾਂ ਦੋ, ਇਹਨਾਂ ਨਾਲ ਗੱਲ ਕਰੋ, ਫੇਰ ਰਿਸ਼ਤੇ ਦੀ ਗੱਲ ਤੋਰਿਓ। ਇੰਜ ਨਹੀਂ ਰਿਸ਼ਤਾ ਰੁਸ਼ਤਾ ਹੋਣਾ।
ਪਰ ਸੀਮਾ, ਮਾਸੀ ਆ, ਕੋਈ ਬਾਹਰ ਦੀ ਥੋੜਾ। ਜੇ ਕਿਰਨ ਦਾ ਰਿਸ਼ਤਾ ਕਰਵਾਉਣਗੇ ਤਾਂ ਕੋਈ ਚੰਗਾ ਹੀ ਕਰਵਾਉਣਗੇ। ਲੱਕੀ ਨਾਲ ਗੱਲ ਆਪਾਂ ਆਪੇ ਕਰ ਲਵਾਂਗੇ।
ਮੰਮੀ, ਮੈਂ ਮੰਨਨੀ ਆ ਤੁਹਾਡੀ ਮਾਸੀ ਆ, ਚੰਗਾ ਹੀ ਰਿਸ਼ਤਾ ਕਰਾਉਣਗੇ। ਮਾਸੀ, ਭਲਾ ਮੁੰਡਾ ਕੀ ਕਰਦਾ ਵਾ?
ਉਹਦਾ ਆਪਣਾ ਬਿਜ਼ਨਸ ਆ, ਸੋਹਣੀ ਆ, ਕੰਮ ਕਰਦਾ ਵਾ।
ਬਿਜ਼ਨਸ? ਉਹਨੂੰ ਨੀ ਬਿਜ਼ਨਸ ਬਸਨਸ ਵਾਲੇ ਪਸੰਦ ਆਉਂਦੇ ਨਾ, ਇਹੋ ਜਿਹੇ ਰਿਸ਼ਤਿਆਂ ਦੀ ਕਦਰ ਕਰਦੀ ਆ। ਉਹਨੂੰ ਚਾਹੀਦਾ ਉੱਚੇ, ਕੋਈ ਨੌਕਰੀ ਚੰਗੀ ਹੋਏ, ਕੋਈ ਗੱਡੀਆਂ ਕਾਰਾਂ ਹੋਣ, ਕਿਸੇ ਦੀ ਕੋਠੀ ਹੋਵੇ। ਇਹੋ ਜਿਹੇ ਰਿਸ਼ਤੇ ਦੀ ਉਹਨੇ ਕਿੱਥੇ ਹਾਂ ਕਰ ਦੇਣੀ ਆ। ਮੰਮੀ, ਤੁਸੀਂ ਵੀ ਬਸ ਨਾ ਮਾਸੀ ਦੀਆਂ ਗੱਲਾਂ ਵਿੱਚ ਆਈ ਜਾਂਦੇ ਜੇ।
ਕੋਈ ਨਹੀਂ ਮਾਸੀ, ਆ ਲਾਂਦਾ ਇਹਨਾਂ ਨੂੰ ਤੇ ਪੁੱਛ ਕੇ ਫਿਰ ਤੁਹਾਨੂੰ ਦੱਸਾਂਗੇ। ਅਜੇ ਉਧਰ ਨਾ ਗੱਲ ਤੋਰਿਓ। ਕੋਈ ਨਹੀਂ, ਤੁਸੀਂ ਸਾਡੇ ਤੱਕ ਦੱਸ ਦਿੱਤਾ ਨਾ, ਜੇ ਸਾਨੂੰ ਚੰਗਾ ਲੱਗੇਗਾ ਨਾ ਤੇ ਆਪਾਂ ਗੱਲ ਅੱਗੇ ਤੋਰ ਦਾਂਗੇ, ਤੁਹਾਨੂੰ ਕਹਿ ਦਾਂਗੇ, ਫੇਰ ਤੁਸੀਂ ਅੱਗੇ ਗੱਲ ਤੋਰਿਓ। ਚੱਲਾਂ ਮੈਂ ਵੇਖਾਂ ਮੰਮੀ ਵੱਲ।
ਸੀਮਾ ਪੁੱਤ, ਬਹੁਤੀਆਂ ਸਲਾਹਾਂ ਨਾ ਦੇ। ਉਹਦੀ ਮਾਂ ਬੈਠੀ ਆ, ਉਹਦਾ ਭਰਾ ਬੈਠਾ, ਉਹਨਾਂ ਨੂੰ ਪਤਾ ਅਸੀਂ ਕੀ ਕਰਨਾ। ਅਸੀਂ ਮਾੜਾ ਨਾ ਕਰਾਂਗੇ ਆਪਣੀ ਧੀ ਦਾ।
ਸਹੀ ਗੱਲ ਹੈ ਸੀਮਾ, ਤੇਰੀ ਮਾਸੀ ਬਿਲਕੁਲ ਸਹੀ ਗੱਲ ਕਹਿਣ ਡਈ ਆ। ਮੈਂ ਭਾਵੇਂ ਵੇਖਾਂ ਭਾਵੇਂ ਮੁੰਡਾ ਨਾ ਵੇਖਾਂ, ਲੱਕੀ ਨੇ ਬੜਾ ਸੋਚ ਸਮਝ ਕੇ ਰਿਸ਼ਤਾ ਕਰਨਾ ਹੈਗਾ।
ਤੇ ਮੰਮੀ ਉਹੀ ਗੱਲ ਤੇ ਮੈਂ ਕਹਿਣੀ ਆ ਵੀ ਉਹਨਾਂ ਨੂੰ ਆ ਲਾਂ ਦੋ, ਫੇਰ ਗੱਲ ਤੋਰਿਓ। ਉਹ ਤੇ ਮੈਨੂੰ ਪਤਾ ਵਾ ਇਹਨਾਂ ਨੇ ਸੋਚ ਸਮਝ ਕੇ ਕਰਨਾ ਤੇ ਉਹਨਾਂ ਤੋਂ ਬਿਨਾਂ ਅਸੀਂ ਕਰਨਾ ਨਹੀਂ ਆ।
ਤੇ ਸੀਮਾ, ਆਪਾਂ ਕਿਹੜਾ ਤੁਰ ਪਏ ਆ, ਹੁਣੇ ਚਲੇ ਗਏ ਆ। ਲੱਕੀ ਨਾਲ ਗੱਲ ਕਰਾਂਗੇ ਤੇ ਫੇਰ ਹੀ ਕਿਸੇ ਗੱਲ ਪਾਸੇ ਲਾਵਾਂਗੇ। ਤੇ ਜਾ ਵੇਖਿਆ ਉਹਨੇ ਪੱਗ ਬੰਨ ਲਈ ਆ, ਉਹਨੂੰ ਕਹਿ ਕਿ ਮਾਸੀ ਤੇਰੇ ਆਏ ਆ, ਉਹ ਤਾਂ ਮਿਲਿਆ ਹੀ ਨਹੀਂ ਹੈਗਾ।
ਭੇਜ ਦਿੰਨੀ।
ਚੱਲ ਭੱਜ ਗਈ ਪੱਗ, ਅੱਗੇ ਕਿੰਨਾ ਲੇਟ ਹੋ ਗਿਆ।
ਬੰਨੀ ਨਹੀਂ ਪੱਗ ਅਜੇ?
ਉਹ ਬੰਨ ਲਈ ਆ, ਮੇਰਾ ਰੁਮਾਲ ਨਹੀਂ ਲੱਭਣ ਦਿਆ ਯਾਰ, ਕਿੱਥੇ ਰੱਖਿਆ ਵਾ?
ਉਹ ਦੇ ਦਿੰਨੀ ਰੁਮਾਲ, ਬਾਹਰ ਨੂੰ ਆਓ। ਮੇਰੀ ਗੱਲ ਸੁਣੋ, ਆ ਮਾਸੀ ਨੂੰ ਤੁਸੀਂ ਬੁਲਾਇਆ ਵਾ?
ਆਹੋ ਸੱਚ ਯਾਰ, ਮਾਸੀ ਦੱਸਦੇ ਮੇਰੇ ਕੋਲ ਇੱਕ ਰਿਸ਼ਤਾ ਹੈਗਾ ਬੜਾ ਸੋਹਣਾ, ਤੇ ਮੁੰਡੇ ਦੀ ਦੱਸ ਪਾਉਂਦੇ ਸੀ, ਤੇ ਮੈਂ ਮਾਸੀ ਨੂੰ ਕਿਹਾ ਘਰੇ ਆ ਜਾਓ।
ਫੋਨ ਆਇਆ ਸੀ ਤੁਹਾਨੂੰ?
ਆਹੋ, ਮਾਸੀ ਦਾ ਫੋਨ ਆਇਆ ਸੀ।
ਮੇਰੀ ਗੱਲ ਸੁਣੋ, ਗੱਲ ਤੇ ਚਲੋ ਸਹੀ ਹੈ ਤੁਹਾਡੀ, ਦਸ ਪਾਉਣ ਦੀ ਆ, ਪਰ ਮੁੰਡਾ ਮੈਨੂੰ ਜਚਿਆ ਜਚਿਆ ਨਹੀਂ ਹੈਗਾ ਜਿਹੜੀ ਗੱਲ ਉਹ ਰਿਸ਼ਤੇ ਦੀ ਕਰਦੀ ਪਈ ਆ।
ਹੂੰ
ਪਤਾ ਕੀ ਕਹਿੰਦੀ? ਪ੍ਰਾਈਵੇਟ ਜੋਬ ਕਰਦੀ ਆ, ਦਸ ਕੁ ਹਜ਼ਾਰ ਰੁਪਇਆ ਤਨਖਾਹ ਵਾ। ਸਾਡੀ ਕਿਰਨ ਇੰਨੀ ਤਨਖਾਹ ਲੈਣ ਦੀ ਤੇ ਆਪਾਂ ਇਹੋ ਜਿਹੇ ਮੁੰਡੇ ਨਾਲ ਉਹਦਾ ਵਿਆਹ ਕਰ ਦੇਣਾ ਵਾ? ਐਵੇਂ ਨਾ ਤਾੜ ਫੜਨਾ ਜਵਾਬ ਨਾ ਦੇ ਦੀ ਉਹਨੂੰ। ਮੇਰੀ ਗੱਲ ਸੁਣੋ, ਆ ਜਾਏਗਾ ਰਿਸ਼ਤਾ ਵਧੀਆ, ਅੱਜ ਦੋ ਕੁ ਸਾਲ ਰੁਕ ਜਾਓ, ਆਪੇ ਹੋ ਜਾਏਗਾ।
ਪਹਿਲਾਂ ਮੇਰੀ ਸੁਣ ਗੱਲ, ਮੇਰੀ ਮਾਸੀ ਨਾਲ ਗੱਲ ਤੇ ਹੋ ਲੈਂਦੇ, ਵੇਖ ਤੇ ਕਿ ਮਾਸੀ ਕਹਿੰਦੀ ਕੀ ਆ। ਤੇ ਦੂਸਰੀ ਗੱਲ, ਪਹਿਲਾਂ ਮੈਂ ਮੰਮੀ ਨਾਲ ਸਲਾਹ ਕਰੂੰਗਾ। ਵੇਖ, ਆਪਾਂ ਪੂਰੀ ਇਨਕੁਆਇਰੀ ਕਰਕੇ ਫੇਰ ਭੈਣ ਦਾ ਰਿਸ਼ਤਾ ਕਰਨਾ ਵਾ। ਤੈਨੂੰ ਪਤਾ ਨਾ ਯਾਰ, ਕਿੰਨੇ ਰਿਸ਼ਤੇ ਵੇਖੇ ਆਪਾਂ, ਭੈਣ ਦਾ ਕੋਈ ਵੀ ਰਿਸ਼ਤਾ ਨੇਪਰੇ ਨਹੀਂ ਚੜਦਾ ਸੀ। ਤੇ ਜੇ ਮਾਸੀ ਕਰਾਉਂਦੇ ਆ, ਜੇ ਘਰ ਬਸ ਸੋਹਣਾ ਹੋਇਆ ਤੇ ਆਪਾਂ ਕਰ ਦੇਣਾ ਵਾ।
ਤੁਹਾਨੂੰ ਪਤਾ ਰਿਸ਼ਤੇ ਕਿਉਂ ਨਹੀਂ ਨੇਪਰੇ ਚੜਨ ਦੇ? ਮੈਂ ਤੇ ਨਾ ਸੋਚਿਆ ਹੀ ਵੀ ਮੈਂ ਕਿਸੇ ਨੂੰ ਦੱਸਣਾ ਹੀ ਨਹੀਂ ਇਹ। ਜਿੰਨੀ ਮੈਂ ਕਿਰਨ ਦੀ ਫਿਕਰ ਕਰਦੀ ਹਾਂ ਨਾ, ਸ਼ਾਇਦ ਹੀ ਕੋਈ ਕਰਦਾ ਹੋਣਾ ਵਾ। ਮੈਂ ਤੇ ਇੱਕ ਪੰਡਤ ਸਿਆਣੇ ਨੂੰ ਪੁੱਛ ਕੇ ਆਈ ਆ, ਉਹ ਕਹਿੰਦਾ ਵਾ ਰਿਸ਼ਤਾ ਇਹਦਾ ਬੜਾ ਵਧੀਆ ਹੋਣਾ ਜੇ, ਸਿਰਫ ਦੋ ਸਾਲ ਰੁਕ ਜਾਓ, ਗਰੋਹ ਗਰਾਹ ਇਹਦੇ ਕੋਈ ਭਾਰੇ ਭਾਰੇ ਜੀ ਤੇ ਐਵੇਂ ਹੋਰ ਕੋਈ ਨੁਕਸਾਨ ਹੋ ਜਾਏਗਾ। ਅੱਗੇ ਤੇ ਇੰਨੀ ਉਮਰ ਹੋਈ ਆ, ਤਾਂ ਅੱਗੋਂ ਜੇ ਨਾ ਚੱਜ ਦਾ ਮਿਲਿਆ ਤੇ ਫਿਰ ਵਿਆਹੀ ਨੂੰ ਕਿਸੇ ਨੇ ਖੜਨਾ ਨਹੀਂ ਜੇ।
ਸੀਮਾ, ਜੇ ਤੇ ਮੈਨੂੰ ਮੁੰਡਾ ਪਸੰਦ ਆ ਗਿਆ, ਉਹਨਾਂ ਦਾ ਘਰ-ਬਾਰ ਤੇ ਮੁੰਡੇ ਦਾ ਕੰਮਕਾਰ ਸਹੀ ਹੋਇਆ ਨਾ, ਤੇ ਮੈਂ ਆਪਣੀ ਭੈਣ ਦਾ ਰਿਸ਼ਤਾ ਉੱਥੇ ਹੀ ਕਰ ਦੇਣਾ ਵਾ। ਤੇ ਮੈਂ ਤੇਰੇ ਪੰਡਤ ਵੱਲ ਨਹੀਂ ਵੇਖਣਾ ਤੇ ਨਾ ਵੇਖਣਾ ਤੈਨੂੰ। ਲੱਗੀ ਜੇ ਤੈਨੂੰ ਫਿਕਰ ਹੁੰਦੀ ਨਾ ਤੇ ਤੂੰ ਪੇਕਿਆਂ ਵਾਲੀ ਸਾਈਡ ਤੋਂ ਰਿਸ਼ਤਾ ਵੇਖ ਲੈਂ ਵੇਖ ਲੈਂਦੀ।
ਕਿੰਨੇ ਚਿਰ ਦਾ ਤੈਨੂੰ ਕਹਿਣ ਹਾਂ, ਕੋਈ ਰਿਸ਼ਤਾ ਕੋਈ ਦੱਸ, ਕੋਈ ਮੁੰਡੇ ਦੀ ਦੱਸ ਪਾ। ਕਿੰਨੀ ਵਾਰ ਮੰਮੀ ਨੂੰ ਕਹਿ ਤਾ।
ਮੈਂ ਤਾਂ ਕਿੰਨੇ ਰਿਸ਼ਤਿਆਂ ਵੱਲੋਂ ਕਹਿ ਦਿੱਤੀ, ਕਦੀ ਕਿਸੇ ਨੂੰ ਕਹਿ ਨਹੀਂ ਕਦੀ, ਪਰ ਕੋਈ ਚੱਜ ਦਾ ਹੋਏਗਾ ਤੇ ਮੈਂ ਦੱਸਾਂਗੀ। ਗੱਲ ਤੇ ਮੇਰੀ ਸੁਣਨ ਨਹੀਂ ਦੇ। ਦੋ ਸਾਲ ਰੁਕ ਦੋ, ਆਪੇ ਰਿਸ਼ਤਾ ਘਰ ਚੱਲ ਕੇ ਆਏਗਾ।
ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਲੱਗੀ ਸਮਝ? ਮੈਂ ਚੱਲਿਆ ਦੁਕਾਨ ਤੇ, ਆਪਣੀਆਂ ਹੀ ਮਾਰਦੀ ਰਹਿੰਦੀ।
ਹਾਏ ਹਾਏ, ਸਕੀਮ ਹੀ ਨਹੀਂ ਕਾਮਯਾਬ ਹੋਈ। ਇਹਨੂੰ ਬੜੀ ਕਾਹਲੀ ਆ, ਭੈਣ ਦਾ ਵਿਆਹ ਕਰਦਾ, ਭੈਣ ਦਾ ਵਿਆਹ ਕਰਦਾ। ਬਾਅਦ ਚ ਮੈਨੂੰ ਪੈਸੇ ਕਿੰਨੇ ਫੜਾਉਣੇ ਆ ਇਹਨੇ, ਤੇ ਉਹੀ ਨਾ ਖਰਚਾ। ਲਾਉਣੀ ਕੋਈ ਸਕੀਮ, ਲਾਉਣੀ ਪੈਣੀ ਕੋਈ ਸਕੀਮ। ਇਹ ਤੇ ਮੁਰਗੀ ਸੀ, ਸੋਨੇ ਦਾ ਅੰਡਾ ਦਿੰਦੀ ਸੀ ਮਹੀਨੇ ਬਾਅਦ, ਤੇ ਜੇ ਵਿਆਹੀ ਗਈ ਤਾਂ ਮੈਨੂੰ ਕਿਹਨੇ ਦੇਣਾ ਵਾ? ਲਾਉਣੀ ਪੈਣੀ ਸਕੀਮ ਮੈਨੂੰ ਕੋਈ।
ਹਾਏ, ਉਨੀ ਮੇਰੀ ਸਿਰ ਪੀੜ ਤੇ ਉਨੀਆਂ ਮੇਰੀਆਂ ਲੱਤਾਂ ਦਰਦ ਹੋਣ ਡਈਆਂ। ਇੱਥੇ ਤੇ ਕਿਸੇ ਨੂੰ ਮੇਰੀ ਚਿੰਤਾ ਨਹੀਂ ਹੈਗੀ। ਉੱਤੋਂ ਲੱਕ ਦਰਦ ਇੰਨਾ ਹੋਣ ਡਿਆ। ਚੰਗਾ ਸੁਰਜੀਤ ਕੌਰ ਵੱਲ ਗਈ ਆ, ਡਿੱਗ ਕੇ ਹੀ ਆ ਗਈ ਆ। ਰਿਸ਼ਤਾ ਕੀ ਹੈ ਹੋਣਾ ਹੀ ਗੋਲਡੀ ਦਾ।
ਛੋਟੀ ਮਾਂ, ਉਹ ਤੁਹਾਨੂੰ ਪਤਾ ਵਾ ਘਰ ਦੇ ਵਿੱਚ ਕੀ ਹੋਣ ਦਿਆ ਵਾ?
ਵੇ ਭਰਾਵਾ, ਉਹ ਮੈਨੂੰ ਸਭ ਕੁਝ ਪਤਾ ਵਾ, ਤੇ ਜੇ ਤੇ ਤੂੰ ਕੁਝ ਖਾਣਾ ਪੀਣਾ ਵਾ ਨਾ, ਤਾਂ ਬਾਜ਼ਾਰੋਂ ਹੀ ਮੰਗਵਾ ਲੈ, ਤੇ ਮੈਨੂੰ ਨਾ ਕਹੀਂ, ਤੇ ਜਾਂ ਕਹਿ ਦੇ ਆਪਣੀ ਮਾਂ ਨੂੰ।
ਓਹੋ, ਇਹੋ ਜਿਹੀਆਂ ਮ- ਮਾਹੌਲ ਦੇ ਵਿੱਚ ਖਾਣ ਪੀਣ ਸੁੱਝਦਾ ਵਾ? ਉਹ ਘਰ ਦੇ ਵਿੱਚ ਇੱਕ ਨਵਾਂ ਸਿਆਪਾ ਪਿਆ ਜੇ, ਭੂਆ ਆਈ ਜੇ ਚਾਚੇ ਦਾ ਰਿਸ਼ਤਾ ਲੈ ਕੇ।
ਵੇ ਭਰਾਵਾ, ਮੈਨੂੰ ਪਤਾ ਵਾ, ਇੱਕ ਸ਼ਨੀ ਨੂੰ ਟਾਲ ਕੇ ਆਈ ਹੂੰ ਤਾਂ ਦੂਜਾ ਸ਼ਨੀ ਚੰਬੜ ਗਿਆ, ਉਹ ਵੀ ਤੇਰੀ ਭੂਆ।
ਹੁਣ ਸੋਚੋ ਹੁਣ ਕੀ ਕਰਨਾ ਵਾ? ਜੇ ਉਹਨੇ ਚਾਚੇ ਦਾ ਰਿਸ਼ਤਾ ਕਰਾਤਾ ਤਾਂ ਫੇਰ ਕੀ ਬਣੂਗਾ?
ਕੁਛ ਨਹੀਂ ਬਣਦਾ, ਉਹਨੂੰ ਵੀ ਦੇਖ ਲੈਣੀ ਆ, ਭੂਆ ਨੂੰ ਵੀ। ਥੋੜਾ ਮੈਨੂੰ ਨਾ ਦਿਮਾਗ ਨਾਲ ਨਾ ਸੋਚਣ ਦੇ, ਤੇ ਭੂਆ ਨੂੰ ਮੈਂ ਆਪਣੀ ਤੇਰੀ ਨੂੰ ਅੰਦਰ ਬੁਲਾ ਲੈਣਾ। ਕੁਛ ਨਾ ਉੱਡਦੀ ਉੱਡਦੀ ਗੱਲ ਨਾ ਮੈਂ ਵੀ ਸੁਣੀ ਆ।
ਉਹ ਛੋਟੀ ਮਾਂ, ਆ ਜਿਹੜੇ ਉੱਡਦੇ ਉੱਡਦੇ ਕਬੂਤਰ ਨੇ ਤੁਹਾਨੂੰ ਖਬਰ ਦਿੱਤੀ ਆ, ਉਹਨਾਂ ਨੂੰ ਥੱਲੇ ਲਾਓ। ਆ ਰਾਜੇ ਮਹਾਰਾਜਿਆਂ ਵਾਲਾ ਟਾਈਮ ਨਹੀਂ ਆ ਕਿ ਜਿਹੜਾ ਖਬਰ ਆਉਂਦੇ ਆਉਂਦੇ ਦੋ ਦੋ ਦਿਨ ਦਿਨ ਲੱਗ ਜਾਂਦੇ ਸੀ। ਹੁਣ ਅੱਜ ਕੱਲ ਫੋਨ ਦਾ ਜ਼ਮਾਨਾ ਵਾ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਆ ਆ ਭੂਆ ਨੂੰ ਵਸ ਵਿੱਚ ਕਰ ਸਕਦੇ ਜੇ? ਉਹਨੇ ਆਉਣਾ ਆਪਣੇ ਵਸ ਵਿੱਚ? ਬਾਕੀਆਂ ਨੂੰ ਤਾਂ ਆਪਾਂ ਝੂਠੀਆਂ ਸੱਚੀਆਂ ਗੱਲਾਂ ਲਾ ਲੈਂਦੇ ਆ, ਸੁਰਜੀਤ ਕੌਰ ਨੂੰ ਤਾਂ ਆਪਣੀਆਂ ਗੱਲਾਂ ਵਿੱਚ ਲਾ ਲਿਆ ਤੁਸੀਂ। ਤੁਸੀਂ ਆਪ ਦੱਸੋ, ਭੂਆ ਨੂੰ ਲਾ ਸਕਦੇ ਤੁਸੀਂ ਝੂਠੀ ਸੱਚੀ ਕੋਈ ਗੱਲ? ਉਹਨੂੰ ਕੀ ਸੱਚ ਦੱਸੋਗੇ ਕਿ ਇਸ ਗੱਲੋਂ ਨਹੀਂ ਹੋਣ ਦੇਣਾ ਆਪਾਂ ਦਾ ਰਿਸ਼ਤਾ?
ਸਾਹਿਲ, ਇਹ ਤੇ ਮੈਂ ਸੋਚਿਆ ਹੀ ਨਹੀਂ। ਬਾਹਰ ਦੀਆਂ ਨੂੰ ਸੱਚੀਆਂ ਝੂਠੀਆਂ ਲਾ ਕੇ ਤੇ ਮੈਂ ਟਾਲ ਆਈ ਹਾਂ, ਪਰ ਜਿਹੜੀ ਇਹ ਘਰ ਚ ਆ ਕੇ ਬਹਿ ਗਈ ਆ, ਉਹ ਵੀ ਘਰ ਦੀ ਧੀ, ਉਹਨੂੰ ਕਿਸ ਤਰ੍ਹਾਂ ਸਮਝਾਵਾਂਗੀ? ਤੇ ਨਾ ਮੈਂ ਕੁਝ ਕਹਿ ਸਕਦੀ ਉਹਨੂੰ।
ਛੋਟੀ ਮਾਂ, ਬਸ ਹੁਣ ਇਹਨਾਂ ਨੂੰ ਤੁਹਾਡੇ ਵੱਸੋਂ ਬਾਹਰ ਹੋ ਗਈ ਗੱਲ। ਹੁਣ ਜੋ ਕੁਝ ਵੀ ਕਰੂੰਗਾ ਨਾ, ਮੈਂ ਆਪਣੀ ਸਮਝਦਾਰੀ ਨਾਲ ਕਰੂੰਗਾ।
ਤੂੰ ਇੱਥੇ ਕਰਨੀ ਆ?
ਕਿਉਂ, ਮੈਂ ਤੇ ਖਲੋ ਨਹੀਂ ਸਕਦੀ?
ਤੂੰ ਚੋਰੀ ਛਿਪੇ ਸਾਡੀਆਂ ਗੱਲਾਂ ਸੁਣਨੀ ਸੀ?
ਤੇ ਮੈਂ ਸੁਣਾਂਗੀ। ਤੇ ਨਾਲੇ ਤੁਸੀਂ ਜੋ ਕੁਝ ਵੀ ਚਾਚੂ ਦੇ ਨਾਲ ਕਰਨ ਦੇ ਹੋ ਨਾ, ਉਹ ਬਿਲਕੁਲ ਸਹੀ ਨਹੀਂਗਾ।
ਉਹ ਤੂੰ ਨਾ ਛੋਟੀ ਆ, ਛੋਟੀ ਬਣ ਕੇ ਰਹਿ, ਵੱਡਿਆਂ ਦੀਆਂ ਗੱਲਾਂ ਵਿੱਚ ਨਾ ਆਇਆ ਕਰ।
ਵੱਡੇ ਕਾਦੇ ਵੱਡੇ? ਜਦੋਂ ਵੱਡੇ ਹੀ ਇਹ ਸਭ ਕੁਝ ਕਰਨ ਨਾ, ਤੇ ਛੋਟਿਆਂ ਨੂੰ ਹੀ ਸਮਝਾਉਣਾ ਪੈਂਦਾ।
ਤੂੰ ਨਾ ਛੋਟੀ ਆ, ਆਪਣੀ ਪੜ੍ਹਾਈ ਵੱਲ ਧਿਆਨ ਦੇ, ਨਾਲੇ ਨਾ ਬਹੁਤੀ ਚਾਚੂ ਦੀ ਚਮਚੀ ਨਾ ਬਣਿਆ ਕਰ। ਚੱਲ ਆਪਣਾ ਕੰਮ ਕਰ ਜਾ ਕੇ।
ਚਮਚੀ ਤੇ ਮੈਂ ਬਣੂੰਗੀ। ਵੀਰੇ, ਮੈਨੂੰ ਤੇ ਇੰਜ ਲੱਗਦਾ ਵਾ ਕਿ ਸਾਡੀ ਪਹਿਲੀ ਚਾਚੀ ਨੂੰ ਵੀ ਨਾ ਤੁਸੀਂ ਸਾਰਿਆਂ ਨੇ ਇਹ ਸਭ ਕੁਝ ਕਰਕੇ ਹੀ ਕੱਢਿਆ ਵਾ, ਤੇ ਨਾਲੇ ਤੁਸੀਂ ਸਾਰੇ ਕਹਿੰਦੇ ਹੋ ਕਿ ਚਾਚੂ ਨੇ ਚਾਚੀ ਨੂੰ ਕੱਢਿਆ।
ਉਹ ਆਪਣਾ ਦਿਮਾਗ ਘੱਟ ਲਾਇਆ ਕਰ ਜਾਂ ਆਪਣਾ ਕੰਮ ਕੁਮ ਵੀ ਕਰ ਲਿਆ ਕਰ। ਇੰਨਾ ਦਿਮਾਗ ਕਿਤੇ ਪੜ੍ਹਾਈ ਚਲਾਵੇ ਨਾ, ਫਸਟ ਆ ਜੇ ਤੂੰ।
ਸਾਹਿਲ ਦਾ ਵਾ ਨਾ ਕੋਈ ਹਾਲ ਨਹੀਂ, ਨਵੀਆਂ ਸ਼ਰਟਾਂ ਦੇ ਨਾ ਬਟਨ ਤੋੜ ਦਿੱਤੇ ਆ, ਤੇ ਹੁਣ ਕਿਹੜਾ ਲਾਵਾਂ ਤੇ ਕਿਹੜਾ ਨਾ ਲਾਵਾਂ, ਹੈਗਾ ਵੀ ਨਹੀਂ ਕੋਈ, ਇਹੀਓ ਲਾ ਕੇ ਨਾ ਲਾ ਦਿੰਨੀ ਆ।
ਮੰਜੂ,
ਹਾਂਜੀ।
ਇਹ ਸਾਹਿਲ ਦੀ ਸ਼ਰਟ ਹੈ?
ਸਾਹਿਲ ਦੀ ਬਟਨ ਲਾਉਂਦੀ ਪਈ ਸੀ।
ਇਹਨੂੰ ਛੱਡ ਦੋ ਮਿੰਟ ਤੇ ਪਹਿਲੇ ਨਾ ਮੇਰੀ ਗੱਲ ਸੁਣ, ਸੂਈ ਨਾ ਚੋਭ ਲਵੀਂ ਇੱਥੇ ਰੱਖ।
ਨਹੀਂ ਚੋਬਦੀ, ਕੀ ਹੋਇਆ ਜੇ?
ਮੇਰੀ ਸੁਣ ਗੱਲ, ਕੁਛ ਕਰ ਮੰਜੂ, ਇਹ ਰਿਸ਼ਤਾ ਨਹੀਂ ਹੋਣਾ ਚਾਹੀਦਾ। ਅਸੀਂ ਦੇਖ ਲੈ ਹੁਣ ਤੱਕ ਕੋਈ ਨਾ ਕੋਈ ਗੱਲ ਕਰਕੇ ਨਾ, ਕੋਈ ਨਾ ਕੋਈ ਪੰਗਾ ਪਾ ਕੇ ਨਾ ਅਸੀਂ ਰਿਸ਼ਤਾ ਰੋਕੀ ਰੱਖਿਆ, ਨਹੀਂ ਹੋਣ ਦਿੱਤਾ, ਸਿਰੇ ਨਹੀਂ ਚੜਨ ਦਿੱਤਾ, ਹੁਣ ਵੀ ਨਹੀਂ ਚੜਨ ਦੇਣਾ ਸਿਰੇ। ਤੂੰ ਨਾ ਕੁਛ ਨਾ ਕੁਛ ਕਰ।
ਕੀ ਕਰਾਂ ਮੈਂ, ਦੱਸੋ ਮੈਨੂੰ? ਕੱਲ੍ਹ ਤੇ ਏਡੀ ਧੁੱਪ ਦੇ ਵਿੱਚ ਮੈਂ ਸੁਰਜੀਤ ਕੌਰ ਵੱਲ ਵੀ ਚਲੀ ਗਈ ਸੀ, ਤੁਸੀਂ ਮੈਨੂੰ ਭੇਜਿਆ, ਮੈਂ ਉਸੇ ਵੇਲੇ ਚਲੀ ਗਈ ਆ। ਉਹਨੂੰ ਤੇ ਮੈਂ ਝੂਠੀਆਂ ਸੱਚੀਆਂ ਲਾ ਕੇ ਤੇ ਕਹਿ ਹੀ ਆ ਕਿ ਗੋਲਡੀ ਦਾ ਰਿਸ਼ਤਾ ਨਾ ਹੋਣ ਦਵੀਂ, ਤੇ ਫੇਰ ਕੀ, ਘਰ ਆਈ ਆ ਤੇ ਵੱਡੇ ਭੈਣ ਜੀ ਬੈਠੇ ਹੋਏ ਸੀ, ਵੱਡੀ ਨਨਾਣ ਸਾਡੀ, ਤੇ ਉਹ ਹੁਣ ਉਹ ਰਿਸ਼ਤਾ ਕਰਵਾਉਂਦੀ ਪਈ ਆ।
ਠੀਕ ਹੈ।
ਬਾਹਰ ਦੇ ਬੰਦਿਆਂ ਨੂੰ ਤੇ ਭੈਣ ਜੀ ਮੈਂ ਨਾ ਕਰ ਆਈ ਆ, ਚਲ ਹੋਰ ਵੀ ਦੋ ਚਾਰ ਬਾਹਰ ਦੇ ਆਣਗੇ, ਉਹਨਾਂ ਨੂੰ ਮੈਂ ਨਾ ਕਰ ਆਈ, ਪਰ ਘਰ ਦੇ ਬੰਦੇ ਨੂੰ ਕਿਸ ਤਰ੍ਹਾਂ ਨਾ ਕਰਾਂਗੇ? ਤੇ ਉਹਨੂੰ ਕੀ ਕਵਾਂਗੀ, ਗੋਲਡੀ ਸਹੀ ਨਹੀਂ ਹੈਗਾ?
ਨਹੀਂ, ਇੱਕ ਇੱਥੇ ਦੇਖਣਾ ਜਿਹੜਾ ਵੀ ਆਂਦਾ ਨਾ ਦੁਖੀ ਕਰਨ ਵਾਸਤੇ ਆਂਦਾ ਸਾਨੂੰ।
ਉਹ ਕੀ ਹੋ ਗਿਆ ਵਾ, ਕਿਉਂ ਕਲਪੀ ਜਾਂਦੇ ਦੋਵੇਂ?
ਮੈਂ ਕੀ ਵੇਖ ਲੈ, ਹੁਣ ਤੱਕ ਮੇਰੀ ਗੱਲ ਸੁਣ, ਜਿਹੜਾ ਹੁਣ ਤੱਕ ਅਸੀਂ ਰਿਸ਼ਤੇ ਨੂੰ ਰੋਕ ਕੇ ਰੱਖਿਆ ਵੀ ਨਹੀਂ ਹੋਣ ਦੇਣਾ, ਸਹੁੰ ਹੀ ਪਾ ਛੱਡੀ ਸੀ ਨਹੀਂ ਹੋਣ ਦੇਣਾ, ਉਹ ਫਿਰ ਪੰਗਾ ਪੈਣ ਲੱਗਾ।
ਲੈ, ਇੰਨੀ ਨਿੱਕੀ ਜੀ ਗੱਲ ਤੇ ਤੁਸੀਂ ਟੈਨਸ਼ਨ ਲਈ ਬੈਠੇ ਜੇ।
ਠੀਕ ਆ।
ਤੇਰੇ ਵਾਸਤੇ ਨਿੱਕੀ ਆ ਨਾ, ਤੇਰੀ ਭੂਆ ਕਰਾਉਣ ਡਈ ਰਿਸ਼ਤਾ, ਉਹ ਵੀ ਤੇਰੇ ਚਾਚੇ ਦਾ।
ਤੇ ਸਾਡੀ ਹਿੰਮਤ ਹੈਗੀ ਏ, ਸਾਡੀ ਜੁਰਤ ਹੈਗੀ, ਅਸੀਂ ਉਹਨੂੰ ਨਾ ਕਰ ਲਈਏ, ਉਹ ਸਾਨੂੰ ਡਿੰਡਾ ਡੱਪਰ ਚੱਕ ਕੇ ਤੋਰ ਦੇਗੀ ਜੇ।
ਉਹ ਜਿੰਨੀ ਦੇਰ ਮੈਂ ਹੈਗਾ ਨਾ, ਤੁਹਾਨੂੰ ਦੋਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ।
ਸਾਹਿਲ, ਤੂੰ ਕੱਲ੍ਹ ਦਾ ਕਹੀ ਜਾਣ ਡਿਆ ਵਾ, ਮੇਰੇ ਤੇ ਭਰੋਸਾ ਰੱਖੋ, ਮੇਰੇ ਤੇ ਭਰੋਸਾ ਰੱਖੋ, ਕੀ ਕਰਨਾ ਹੁਣ ਤੂੰ?
ਓਹੋ, ਤੁਹਾਨੂੰ ਮੇਰੇ ਤੇ ਭਰੋਸਾ ਨਹੀਂ ਆ? ਉਹ ਜਿੰਨੀ ਦੇਰ ਮੈਂ ਹੈਗਾ ਨਾ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਤੇ ਨਾਲੇ ਨਾ ਤੁਸੀਂ ਆ ਰਿਸ਼ਤਾ ਟੁੱਟਿਆ ਹੀ ਸਮਝੋ।
ਅੱਛਾ, ਮੇਰੇ ਪੁੱਤ ਨੂੰ ਇਹ ਪਸੀਨਾ ਕਿਵੇਂ ਆ ਗਿਆ?
ਵੇਖ ਲੈ।
ਵੇਖ, ਇੰਨੀ ਮਿਹਨਤ ਕਰਦਾ ਪਿਆ ਈ। ਵੇਖ ਲੈ, ਇਹਨੇ ਸਕੀਮਾਂ ਲੜਾ ਲੜਾ ਕੇ ਮੇਰੇ ਬੱਚੇ ਨੂੰ ਕਿਵੇਂ ਪਸੀਨਾ ਆ ਗਿਆ। ਕੀ ਸਕੀਮ ਹੈ ਪੁੱਤ?
ਉਹ ਤੁਸੀਂ ਨਾ ਬਸ ਟੈਨਸ਼ਨ ਫਰੀ ਹੋ ਜਾਓ, ਕਿਸੇ ਚੀਜ਼ ਦੀ ਪਰਵਾਹ ਨਾ ਕਰੋ ਮੇਰੇ ਹੁੰਦੇ।
ਨਹੀਂ, ਥੋ ਥੋੜਾ ਜਿਹਾ ਮੈਨੂੰ ਦੱਸ ਤੇ ਜਾ, ਜਾਂਦੇ ਜਾਂਦੇ ਇਸ਼ਾਰਾ ਹੀ ਦੇ ਜਾ।
ਚਲੋ ਸ਼ੁਕਰ ਹੈ, ਕੋਈ ਤਾਂ ਖੁਸ਼ਖਬਰੀ ਦੇ ਕੇ ਗਿਆ ਵਾ।
ਆਹ ਗੱਲ ਤੇ ਇੱਕ ਹੈਗੀ ਆ ਮੰਜੂ, ਜੇ ਸਾਹਿਲ ਨੇ ਦਾਅਵੇ ਨਾਲ ਕੋਈ ਗੱਲ ਕਹੀ ਨਾ, ਉਸ ਗੱਲ ਦਮ ਤੇ ਹੈਗਾ ਈ।
ਹੂੰ ਕਰੇਗਾ ਕੁਛ ਨਾ ਕੁਛ, ਨਾ ਹੀ ਹੋਵੇ।
ਚੱਲ ਨੀ, ਅਸੀਂ ਚਾਹੁੰਦੇ ਆ ਕਿ ਨਾ ਹੀ ਹੋਵੇ।
ਪਰ ਨਹੀਂ ਭੈਣ ਜੀ, ਦੀਦੀ
ਹਾਂ, ਹੁਣ ਤੂੰ ਚੰਗੀ ਗੱਲ ਬੋਲੀ, ਨਹੀਂ ਹੋਣਾ ਮਤਲਬ ਨਹੀਂ ਹੋਣਾ।
ਤੇ ਮੈਂ ਤੁਹਾਨੂੰ ਉਹੀ ਤੇ ਕਹਿਣ ਲੱਗੀ ਆ, ਤੇ ਮੈਂ ਕਿਹਾ ਮੈਂ ਤੇ ਆਪ ਚਾਹੁੰਦੀ ਆ ਕਿ ਨਾ ਹੀ ਹੋਵੇ।
ਹੂੰ ਹਾਂ, ਸਿਆਣੀ ਹੈ ਤੂੰ।
ਸਿਮਰਨ, ਮੰਜੂ, ਇੱਧਰ ਆ ਲੈ ਬੇਟਾ ਜਰਾ, ਮੇਰੀ ਗੱਲ ਸੁਣੋ।
ਆ ਗਈ ਬੀਜੀ, ਆ ਗਈ। ਹਾਂਜੀ ਬੀਜੀ।
ਪੁੱਤ, ਮੈਂ ਤੁਹਾਨੂੰ ਇਸ ਲਈ ਸੱਦਿਆ ਕਿ ਕੁੜੀ ਦੀ ਮਾਂ ਦਾ ਟੈਲੀਫੋਨ ਆਇਆ।
ਅੱਛਾ ਜੀ।
ਉਹ ਕਹਿੰਦੇ ਵਿਆਹ ਬਾਰੇ ਦੱਸੋ, ਜਲਦੀ ਕਰਨਾ ਵਿਆਹ।
ਲੈ, ਉਹ ਤੇ ਸਮਾਂ ਦੀ ਵਧੀਆ ਗੱਲ ਹੈ, ਖੁਸ਼ੀ ਦੀ ਗੱਲ ਹੈ।
ਹਾਂ,
ਵਿਆਹ ਕਰਨਾ ਭਾਵੇਂ ਕੱਲ ਕਰ ਦਿੰਨੇ ਆ ਵਿਆਹ।
ਵੇਖ ਲਓ, ਕਰ ਲਓ ਫਿਰ ਸਲਾਹ ਜਿਸ ਤਰ੍ਹਾਂ ਕਰਨਾ।
ਹਾਂ, ਤੇ ਕੋਈ ਗੱਲ ਹੀ ਨਹੀਂ, ਉਹਨਾਂ ਨੂੰ ਕਹਿ ਦੋ, ਉਹਨਾਂ ਵੱਲੋਂ ਦੇਰੀ ਹੈ, ਸਾਡੇ ਵੱਲੋਂ ਕੋਈ ਦੇਰੀ ਨਹੀਂ ਹੈਗੀ।
ਹਾਂ
ਨਾਲੇ ਅਸੀਂ ਕਿਹਦੇ ਨਾਲ ਸਲਾਹ ਕਰਨੀ ਆ? ਸਲਾਹ ਤੇ ਤੁਹਾਡੇ ਨਾਲ ਹੀ ਕਰਨੀ ਆ।
ਪੁੱਤਰ, ਮੈਂ ਤਾਂ ਤੁਹਾਡੇ ਨਾਲ ਇਸ ਲਈ ਤੁਹਾਨੂੰ ਸੱਦਿਆ, ਤੁਹਾਡੇ ਨਾਲ ਹੀ ਕਰਨੀ ਸਲਾਹ, ਹੋਰ ਮੇਰੇ ਕੋਲ ਕੌਣ ਹੈਗਾ?
ਤੁਸੀਂ ਜੋ ਚੰਗਾ ਸਮਝੋ ਕਰ ਦਿਓ, ਭਾਵੇਂ ਬੇਸ਼ੱਕ ਉਹਨਾਂ ਨੂੰ ਕੱਲ ਦਾ ਹੀ ਕਹਿ ਦਿਓ, ਕੱਲ ਹੀ ਕਰ ਲਓ, ਗੱਲ ਖਤਮ।
ਠੀਕ ਹੈ।
ਚੱਲ ਆ ਮੰਜੂ। ਬੀਜੀ, ਤੁਸੀਂ ਕਰ ਲਓ ਗੱਲ, ਫਿਰ ਅਸੀਂ ਤਿਆਰੀਆਂ ਸ਼ੁਰੂ ਕਰੀਏ।
ਚਲੋ ਪੁੱਤ, ਕਰੋ ਫਿਰ ਤਿਆਰੀਆਂ ਫਿਰ।
ਆਹੋ, ਆ
ਠੀਕ ਹੈ।
ਠੀਕ ਹੈ।
ਇਸ਼ਿਕਾ।
ਹਾਂਜੀ ਮੰਮਾ।
ਬੇਟਾ, ਹੁਣ ਨਾ ਤੂੰ ਤਿਆਰੀ ਕਰ,
ਕਿਸ ਚੀਜ਼ ਦੀ?
ਤੇਰੇ ਚਾਚੇ ਦਾ ਵਿਆਹ ਵਾ ਕੱਲ।
ਚਾਚੂ ਦਾ ਵਿਆਹ ਹੈ ਕੱਲ, ਤੇ ਤਿਆਰੀ ਕਰ। ਮੇਰੀ ਗੱਲ ਸੁਣ, ਇਹਦਾ ਭਾਰਾ ਸੂਟ ਕੱਢੀ ਪਾਉਣ ਵਾਸਤੇ, ਸਭ ਤੋਂ ਜ਼ਿਆਦਾ ਅੱਗੇ ਨਹੀਂ ਨੱਚਣਾ ਹੀ।
ਖੁਸ਼ ਹੋ ਗਈ ਕੁੜੀ ਹੈ ਨਾ?
ਆਹੋ,
ਚੱਲ ਵਧੀਆ। ਤੇ ਜੇ ਮਹਿੰਦੀ ਵਗੈਰਾ ਲਗਵਾਉਣੀ ਹੋ ਨਾ ਤੇ ਲਗਵਾ ਲੈ, ਤੇ ਜਿਹੜਾ ਸੂਟ ਪਾਣਾ ਨਾ ਤੂੰ ਉਹੀ ਪਾ ਲੈ।
ਠੀਕ ਆ।
ਠੀਕ ਹੈ? ਤੇ ਜੇ ਬਾਜ਼ਾਰੋਂ ਕਰਨੀ ਤੈਨੂੰ ਉਹ ਵੀ ਲਿਆ ਦਿੰਦੇ ਆ।
ਤੇ ਜੇ ਕੋਈ ਸਮਾਨ ਲਿਆਉਣ ਵਾਲਾ ਤੇ ਉਹ ਵੀ ਦੱਸ ਦੇ, ਲਿਆ ਦਿੰਨੇ ਆ। ਐਨ ਖੁਸ਼ੀਆਂ ਦੇ ਨਾਲ ਕੱਲ ਵਿਆਹ ਮਨਾਉਣਾ ਚਾਚੇ ਦਾ। ਚਲਾ।
ਭੰਗੜੇ ਵੀ ਤੈਨੂੰ ਹੀ ਪਾਣੇ ਸਭ ਤੋਂ ਜ਼ਿਆਦਾ।
ਆਹ ਬਿਲਕੁਲ ਸਹੀ ਗੱਲ।
ਚੱਲ ਤੂੰ ਬੈਠ ਕੇ ਨਾ ਪੜ੍ਹ ਲੈ ਥੋੜੀ ਦੇਰ, ਹੈਂ।
ਠੀਕ।
ਇਸ਼ਿਕਾ, ਆ ਜਾ ਪੁੱਤਰ।
ਦਾਦੀ ਮੰਮਾ, ਇਹ ਮੰਮੀ ਤੇ ਵੱਡੀ ਮੰਮੀ ਇੰਨੀ ਛੇਤੀ ਕਿੱਦਾਂ ਮੰਨ ਗਏ ਵਿਆਹ ਨੂੰ?
ਹਾਂ ਪੁੱਤ, ਉਹਨਾਂ ਦਾ ਦਿਓਰ ਦਾ ਵਿਆਹ, ਉਹਨਾਂ ਨੂੰ ਖੁਸ਼ੀ ਹੈ ਨਾ, ਨਾਲੇ ਦਰਾਣੀ ਲਿਆਣੀ ਉਹਨਾਂ ਨੇ, ਉਹਨਾਂ ਨੂੰ ਖੁਸ਼ੀ ਬੜੀ ਹੈ ਕਿ ਅਸੀਂ ਦਰਾਣੀ ਸਾਡੀ ਆਏਗੀ। ਅੱਛਾ, ਚਾਅ ਹੁੰਦਾ ਨਾ।
ਚਲੋ ਠੀਕ ਹੈ, ਫਿਰ ਮੈਂ ਮੈਂ ਵੀ ਤਿਆਰੀਆਂ ਸ਼ੁਰੂ ਕਰਦੀ ਹਾਂ।
ਹਾਂ, ਤੂੰ ਵੀ ਤਿਆਰੀ ਕਰ, ਜੋ ਤੈਨੂੰ ਚਾਹੀਦਾ ਮੰਗਵਾ ਲੈ ਤੂੰ।
ਹਾਂਜੀ ਹਾਂਜੀ।
ਹੈਂ, ਕੱਪੜੇ ਕੁਪੜੇ ਜੋ ਚਾਹੀਦਾ ਨਾ ਸਮਾਨ, ਤੂੰ ਵੀ ਤਿਆਰੀ ਕਰ ਹੁਣ ਫਟਾਫਟ।
ਚਾਚੂ ਦੇ ਵਿਆਹ ਦਾ ਤਾਂ ਮੈਨੂੰ ਅੱਗੇ ਹੀ ਬੜਾ ਚਾਅ ਸੀ ਕਿ ਜਿੱਦਾਂ ਚਾਚੂ ਮੈਨੂੰ ਪਿਆਰ ਕਰਦੇ ਆ, ਉੱਦਾਂ ਮੇਰੀ ਚਾਚੀ ਵੀ ਮੈਨੂੰ ਪਿਆਰ ਕਰੇਗੀ।
ਹਾਂ, ਕਰੇਗੀ, ਕਿਉਂ ਨਹੀਂ ਕਰੇਗੀ? ਹਾਏ ਹਾਏ, ਤੈਨੂੰ ਤੇ ਬਹੁਤ ਪਿਆਰ ਕਰਦਾ ਵਾ ਉਹ। ਤੂੰ ਵੀ ਬਹੁਤ ਪਿਆਰ ਕਰਨੀ ਹੈ ਚਾਚੂ ਨੂੰ। ਚੱਲ ਪੁੱਤ, ਤੂੰ ਵੀ ਤਿਆਰੀ ਕਰ ਫਟਾਫਟ, ਹੈਂ, ਸਮਾਨ ਸਮੂਨ ਜਿਹੜਾ ਮੰਗਵਾਉਣਾ ਮੰਗਵਾ ਲੈ। ਚੱਲ।
ਠੀਕ ਹੈ ਠੀਕ ਹੈ, ਮੈਂ ਮੰਮੀ ਕੋਲ ਜਾਂਦੀ ਹਾਂ ਤੇ ਫਿਰ ਜਿਹੜਾ ਸਮਾਨ ਮੈਨੂੰ ਚਾਹੀਦਾ ਉਹ ਮੈਨੂੰ ਲੈ ਕੇ ਦੇ ਦੇਣਗੇ।
ਹਾਂ ਹਾਂ, ਮੰਗਵਾ ਲੈ, ਤੂੰ ਤੇ ਉਹਦੀ ਲਾਡੋ ਹੋ ਗਈ ਹੈ। ਸ਼ੁਕਰ ਹੈ ਰੱਬਾ, ਮੇਰੇ ਪੁੱਤ ਦੀ ਜ਼ਿੰਦਗੀ ਵਿੱਚ ਇਹ ਦਿਨ ਆਇਆ, ਉਹਦੇ ਕਰਮਾਂ 'ਚ ਵੀ ਖੁਸ਼ੀ ਨੇ ਦਸਤਕ ਦਿੱਤੀ ਹੈ। ਵਾਹਿਗੁਰੂ ਕਰੇ ਮੇਰੇ ਹਿੱਸੇ ਦੀਆਂ ਖੁਸ਼ੀਆਂ ਵੀ ਉਹਨੂੰ ਮਿਲ ਜਾਣ, ਉਹਦੀ ਝੋਲੀ ਖੁਸ਼ੀਆਂ ਨਾਲ ਭਰ ਜਾਵੇ। ਬੜਾ ਸਿਆ ਮੇਰੇ ਪੁੱਤਰ ਨੇ।